One way.
What for one way?
One way.
One way.
Yeah. This is not one way.
No. What what we say to one way?
Same one way.
Okay.
Satu arah.
Satu arah.
In Indonesia satu arah.
Setelah lima ratus meter, belok kiri di Jalan Raya Nusa Dua Selatan.
Satu arah.
Satu arah.
Satu arah. Satu arah.
But in here, same one way.
tiga ratus meter, di bundaran, terus lurus agar tetap di jalan kawasan Nusa Dua Resort.
What?
Westin. Westin Resort.
Okay okay. ਆ ਗਏ ਆਪਾਂ ਘਰੇ।
Setelah enam ratus meter, di bundaran, terus lurus ke Jalan Pantai Mengiat.
ਹੂੰ, Chandigarh ਆ ਗਏ ਹੈ।
ਇਹ ਪਹੁੰਚੇ ਜੀ ਅੱਜ ਅਸੀਂ ਨੂਸਾ ਦੂਆ Beach. ਨੂਸਾ ਦੂਆ Beach ਦੇ ਕਰੋ ਦਰਸ਼ਨ ਬਾਈ। ਆਹ ਦੇ ਲੋਕ ਨਹਾਉਣ ਲੱਗੇ ਇੱਥੇ। ਇਹ ਥੋੜਾ ਜਿਹਾ ਅੱਜ ਵਧੀਆ ਬੀਚ ਲੱਭਿਆ, ਥੋੜਾ ਜਿਹਾ ਸਾਫ ਸੁਥਰਾ ਜਿਹਾ, ਜਿੱਥੇ ਲੋਕ ਨਹਾਉਂਦੇ ਆ। ਆ ਜਾਓ, ਆ ਜਾਓ, ਆ ਜਾਓ। ਆਓ ਦੇ ਉਹਦੇ ਤਾਰੀਆਂ ਨਾਲ ਲੈ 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 ਲੈ। ਦਿਆਲਪੁਰੀਆ ਕਾਕਾ ਮੁੰਡਾ, ਜਾਓ ਵਿੱਚ ਨੂੰ ਵੜ ਜਾਓ। ਲਿਆਵਾਂ ਕੈਮਰਾ ਵਿੱਚ? ਆਹ ਦੇਖ ਲਓ ਜੀ, ਜਵਾਨ ਸਾਡੇ ਸਮੁੰਦਰ 'ਚ ਨਹਾਉਂਦੇ। ਕਿਆ ਬਾਤ ਹੈ ਬਈ, ਕਿਆ ਬਾਤ ਹੈ। ਆਹ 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 ਆਹ, ਲਾਓ ਤਾਰੀਆਂ, ਲਾਓ ਤਾਰੀਆਂ, ਲਾਓ ਤਾਰੀਆਂ, ਲਾਓ ਬਈ ਤਾਰੀਆਂ, ਲਾਓ ਲਾਓ ਲਾਓ। ਆਦੇ ਆਦੇ ਆਦੇ, ਬੇਲ ਮੱਛੀ ਆ ਗਈ। ਉਹ ਤੁਹਾਡੀ ਮਗਰਮੱਛ ਹੈ ਤਾਂ ਉਹ ਤੇ। ਲਓ ਵੀ ਮਿੱਤਰੋ, ਹੁਣ ਆਪਾਂ ਆ ਗਏ ਆ ਵਰੁਣਾ Beach. ਵਰੁਣਾ Beach ਆ ਜੀ ਇਹ। ਵਰੁਣਾ ਕਹਿੰਦੇ ਨੇ ਵਰੁਣ ਦੇਵਤੇ ਦੇ ਨਾਂ ਤੇ ਆ ਇਹ ਬੀਚ। ਵਰੁਣ ਜਿਹੜਾ ਇਹਨੂੰ ਕਹਿੰਦੇ ਨੇ ਸਮੁੰਦਰ ਦਾ ਦੇਵਤਾ। ਇਹ ਇੱਥੇ ਸਾਹਮਣੇ, ਉਹ ਸਾਹਮਣੇ ਮੂਰਤੀ ਵੱਡੀ ਸਾਰੀ ਉਹਦੀ ਲੱਗੀ ਹੋਈ ਦਿਖਦੀ ਆ ਤੁਹਾਨੂੰ, ਬਹੁਤ ਵੱਡੀ ਮੂਰਤੀ ਆ ਉਹਦੀ। ਤੇ ਆਹ ਦੇਖੋ, ਆਪਾਂ ਜ਼ੂਮ ਕਰਕੇ ਦਿਖਾ ਦਿੰਦੇ ਆ ਥੋੜੀ ਜਿਹੀ ਤੁਹਾਨੂੰ। ਬਾਕੀ ਫੋਟੋਆਂ ਫੋਟੋਆਂ ਖਿੱਚਾਂਗੇ ਫਿਰ ਆਪਾਂ। ਇੱਥੇ ਵੀ ਬਹੁਤ ਸੋਹਣਾ ਸਾਫ ਪਾਣੀ ਆ ਤੇ ਇੱਥੇ ਲੋਕ ਵੈਸੇ ਘੱਟ ਨੇ ਥੋੜ੍ਹੇ ਜਿਹੇ, ਫੋਰਨਰ ਜੇ ਤਾਂ ਚਲੋ ਹੈਗੇ ਨੇ ਅੰਗਰੇਜ਼ ਅੰਗਰੂਜ਼ ਜ਼ਿਆਦਾ, ਉਹ ਵੈਸੇ ਘੱਟ ਨੇ ਇੱਥੇ ਥੋੜ੍ਹਾ ਜਿਹਾ। ਮੈਨੂੰ ਤਾਂ ਹੀ ਗੰਦਗੀ ਜਿਹੀ ਵੀ ਜ਼ਿਆਦਾ ਹੀ ਲੱਗਦੀ ਆ ਇੱਥੇ।
ਜਾਂ ਫੇਰ ਅੱਗੜ ਪਿੱਛੜ ਆ ਜਾਣ ਦਾ ਕਹਿ ਨਹੀਂ ਸਕਦੇ। ਯਾਨੀ ਇੱਥੇ ਧੁੱਪ ਵੀ ਬਹੁਤ ਜ਼ਿਆਦਾ ਆ ਤੇ ਤਾਂ ਕਰਕੇ ਥੋੜ੍ਹੇ ਜਿਹੇ ਘੱਟ ਲੱਗਦੇ ਨੇ। ਇੱਕ ਆ ਕਿਸ਼ਤੀਆਂ ਜਿਹੀਆਂ ਇੱਥੇ ਬਹੁਤ ਆ, ਆਹ ਦੇ ਇਹਨਾਂ 'ਚ ਵੀ ਸੈਰ ਸੂਰ ਕਰਾਉਂਦੇ ਆ ਮੈਨੂੰ ਲੱਗਦਾ ਇਹ।
ਜਿਹੜਾ ਸਾਡਾ ਮੇਨ ਕੰਮ ਰਹਿੰਦਾ ਸੀ ਮਿੱਟੀ ਕੱਢਣ ਵਾਲਾ, ਇੰਡੋਨੇਸ਼ੀਆ ਬਾਲੀ ਆ ਕੇ ਉਹ ਕੰਮ ਪੂਰਾ ਕਰਦੇ ਹੋਏ।
ਓ ਭਾਈ ਸਾਹਿਬ,
ਬਾਈ, ਇਹ ਕੀ ਕਰਨ ਲੱਗੇ ਹੋ ਤੁਸੀਂ?
ਉਹ ਯਾਰ ਵੀਰੇ, ਉਹ ਅਸੀਂ ਨਾ ਬੜੀਆਂ ਕੰਟਰੀਆਂ ਦੇ ਬਹੁਤ ਵੀਜ਼ੇ ਟਰਾਈ ਕਰਕੇ ਦੇਖ ਲਏ, ਕੋਈ ਕੰਟਰੀ ਨੇ ਵੀਜ਼ਾ ਨਹੀਂ ਦਿੱਤਾ ਸਾਨੂੰ।
ਹਾਂ। ਓਏ ਹੋਏ।
ਆ ਸਾਨੂੰ ਫਿਰ ਕਿਸੇ ਸਿਆਣੇ ਬੰਦੇ ਨੇ ਕਿਹਾ, ਘੁੰਮਣ ਫਿਰਨੇ ਵਾਲੇ ਨੇ, ਉਹ ਕਹਿੰਦਾ ਚਾਰ ਪੰਜ ਛੋਟੀਆਂ ਕੰਟਰੀਆਂ 'ਚ ਜਾ ਕੇ ਮਿੱਟੀ ਕੱਢ ਕੇ ਆਓ ਪਹਿਲਾਂ ਤੁਸੀਂ, ਫੇਰ ਕਹਿੰਦਾ ਉਹ ਤੁਹਾਡਾ ਵੀਜ਼ਾ
ਹਾਂ। ਓਏ ਹੋਏ।
ਫੇਰ ਟਰਾਈ ਕਰਿਓ, ਫੇਰ ਲੱਗੂ ਵੀਜ਼ਾ।
ਲੱਗੂਗਾ। ਆ ਹੁਣ ਸਾਡੀ ਪੰਜਵੀਂ ਕੰਟਰੀ ਆ ਵੀਰੇ, ਪੰਜਵੀਂ ਕੰਟਰੀ ਜਾ ਕੇ ਮਿੱਟੀ ਕੱਢਣ ਕੱਢ ਕੇ ਚੱਲੇ ਆ ਹੁਣ।
ਆ ਆ ਤਾਂ ਫੇਰ ਪਾਣੀ ਫਿਰ ਗਿਆ ਮਿੱਟੀ ਕੱਢੀ ਤੇ।
ਹੁਣ ਦੇਖਦੇ ਆ ਜੇ ਰੱਬ ਭਲੀ ਕਰੇ।
ਨਹੀਂ, ਮਿੱਟੀ ਤੇ ਪਾਣੀ ਨਹੀਂ ਫਿਰਿਆ ਜੀ, ਇਹ ਸਾਡੇ ਉਮੀਦਾਂ ਤੇ ਪਾਣੀ ਫਿਰਿਆ।
ਆਓ ਦੇਖੋ। ਚਲੋ ਕੋਈ ਨਹੀਂ, ਰੱਬ ਭਲੀ ਕਰੂ। ਫਿਰ ਅਗਲੀ ਬੀਚ ਦੀ ਤਿਆਰੀ ਕਰੋ। ਆ ਦੇਖੋ, ਆ ਗਿਆ। ਵਾਹ ਵਾਹ ਵਾਹ।
ਜੈ ਹੋ, ਜੈ ਹੋ, ਜੈ ਬਾਬਾ
ਸਮੁੰਦਰ ਦੇਵਤਾ।
ਆ ਵੀ ਆ ਵੀ ਆ ਵੀ ਕਰ ਲੈ, ਆ ਵੀ ਕਰ ਲੈ। ਲਓ ਭਾਈ, ਆ ਵੀ ਆ ਵੀ
ਮੱਥਾ ਟੇਕ ਦੋ। ਹਾਂ।
ਜੈ ਹੋ, ਜੈ ਹੋ।
ਪਾਣੀ ਆ ਗਿਆ।
ਆ ਆ ਵਰੁਣ ਦੇਵਤਾ ਭਾਈ, ਕੱਛੂ ਦੇ ਉੱਤੇ ਬੈਠ ਖੜਾ ਆਉਂਦਾ ਉਹਦੇ ਕੱਛੂ ਦੇ ਉੱਤੇ। ਆ ਬੜਾ ਸਾਰਾ ਕੱਛੂ ਆ, ਉਹਦੇ ਉੱਤੇ ਵਰੁਣ ਦੇਵਤਾ ਖੜਾ। ਆਹ ਸਮੁੰਦਰ ਦੀਆਂ ਲਹਿਰਾਂ ਬਣਾਈਆਂ ਹੋਈਆਂ ਨੇ ਪੂਰੀਆਂ। ਬਹੁਤ ਵੱਡਾ ਬੀਚ ਆ, ਵਧੀਆ ਬੀਚ ਆ, ਐਨ ਠੀਕ ਆ ਉਹ ਵੈਸੇ। ਇੱਕ ਹੋਰ ਗੱਲ ਆ, ਇਹਦੇ ਨਾਲ ਹੀ ਆ ਜਿਹੜਾ ਆਪਣਾ ਹੈਗਾ ਵਰੁਣ ਬੀਚ, ਇਹਦੇ ਬਿਲਕੁਲ ਨਾਲ ਲੱਗਦਾ ਹੀ ਆ। ਤੁਹਾਨੂੰ ਦਿਖਾਉਣਾ, ਇਹ ਆ ਝੀਲ ਜੀ ਤੋਂ ਪਾਰ ਪਰੇ ਏਅਰਪੋਰਟ ਆ, ਇਹ ਨਗੂਰਾ ਏਅਰਪੋਰਟ ਡੈਨਪਾਸਾਰ ਦਾ, ਜਿੱਥੇ ਅਸੀਂ ਉਤਰੇ ਸੀਗੇ। ਤੇ ਇੱਥੋਂ ਹੀ ਅਸੀਂ ਚੜ੍ਹਨਾ ਦੁਬਾਰਾ ਫੇਰ ਕੱਲ੍ਹ ਨੂੰ। ਤੇ ਆਹ ਦੇ ਉਹ ਸਾਹਮਣੇ ਤੁਹਾਨੂੰ ਦਿਖਾਉਣਾ, ਜੇ ਸ਼ਾਇਦ ਦਿਖਦਾ ਹੋਵੇ ਕੈਮਰੇ ਦੇ ਵਿੱਚ, ਜਹਾਜ਼ ਲੈਂਡ ਕਰਨ ਲੱਗਿਆ। ਇਹ ਛੋਟਾ ਜਹਾਜ਼ ਲੱਗਦਾ ਕੋਈ, ਹੈ ਨਾ? ਹਾਂ, ਇਹਦਾ ਛੋਟਾ ਜਿਹਾ ਲੋਕਲ ਜਿਹਾ ਜਹਾਜ਼ ਲੱਗਦਾ ਕੋਈ। ਹਾਂ, ਉਹ ਕਰ ਗਿਆ ਲੈਂਡ। ਉਹ ਇੱਕ ਪਹਿਲਾਂ ਹੀ ਖੜਾ ਜਹਾਜ਼, ਕਈ ਖੜੇ ਨੇ ਉਹਦੇ। ਚਲੋ ਜੀ।
ਆਵਾਜ਼ ਚੱਕ ਲੈਣੀ।